ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ ਖੇਤੀਬਾੜੀ ਸੰਦ ਲੈ ਕੇ ਆਏ ਹਾਂ, ਪੰਜ ਸਾਧਨ ਲੈ ਕੇ ਆਏ ਹਾਂ। ਪਹਿਲਾਂ ਗੱਲ ਕਰੀਏ ਤਾਂ 855 ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸਾਫ਼ ਕੰਡੀਸ਼ਨ ਦਾ ਟਰੈਕਟਰ, ਘਰੇਲੂ ਟਰੈਕਟਰ, ਕਿਸੇ ਵਪਾਰੀ ਕੋਲ ਨਹੀਂ, ਘਰੇ ਰੱਖਿਆ ਸ਼ੌਂਕ ਨਾਲ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਜੇ ਆਪਾਂ ਮਾਡਲ ਦੀ ਗੱਲ ਕਰੀਏ ਇਸ ਦੀ, 2010 ਮਾਡਲ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਇੰਜਣ ਗੇਅਰ ਦੀ ਵੀਰ ਦੀ ਫੁੱਲ ਗਾਰੰਟੀ ਹੋਊਗੀ। 2010 ਮਾਡਲ ਟਰੈਕਟਰ ਆ ਵੀਰੋ, ਵੀਰ ਦੀ ਫੁੱਲ ਗਾਰੰਟੀ ਆ ਟਰੈਕਟਰ ਦੀ, ਕਿਸੇ ਪਾਸੋਂ ਕੋਈ ਕਮੀ ਨਹੀਂ। ਬਾਡੀ ਲਾਈਨ ਦਾ, ਮਰਗਾਟਾਂ ਦਾ, ਲਿੰਕਾਂ ਦਾ, ਚਾਸੀ ਦਾ ਸਾਰਾ ਓਕੇ ਟਰੈਕਟਰ ਆ ਵੀਰੋ। ਟਾਇਰ ਤੁਸੀਂ ਦੇਖ ਸਕਦੇ ਹੋ, ਪੱਕੇ ਟਾਇਰ ਨੇ ਚਾਰੇ, ਗੁੱਡਈਅਰ ਕੰਪਨੀ ਦੇ ਟਾਇਰ ਨੇ ਵੀਰੋ। ਮਗਰਲੇ ਟਾਇਰ 14 ਦੇ ਨੇ, ਮੂਹਰਲੇ 6 16 ਵਾਲੇ ਨੇ। ਦੇਖ ਸਕਦੇ ਹੋ ਤੁਸੀਂ, ਰੰਗ ਪੇਂਟ ਦਾ ਪੂਰਾ ਸਾਫ ਸੋਹਣਾ ਟਰੈਕਟਰ ਆ ਵੀਰੋ। ਜੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 8198073613 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਵੀਰ ਕੰਨੀਓਂ ਕਿਹਾ ਗਿਆ ਟਰੈਕਟਰ ਚਲਾ ਕੇ ਤਸੱਲੀ ਕਰ ਸਕਦੇ ਹੋ, ਤੇਲ ਵੀਰ ਦਾ ਹੋਊਗਾ, ਕਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰਕੇ ਚੈੱਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ ਵੀਰੋ, ਵੀਰ ਕੰਨੀਓਂ 3,30,000 ਰੁਪਈਆ ਡਿਮਾਂਡ ਕੀਤੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਇਹ ਵੀਰ ਕੰਨੀਓਂ ਇੱਕ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਵੀਰੋ, ਅੱਗੇ ਆਪਾਂ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਆ 11 ਫੁੱਟ ਲੰਬਾਈ ਵਾਲਾ ਟਰਾਲਾ, 6.5 ਫੁੱਟ ਚੌੜਾਈ, ਡਬਲ ਟਾਇਰਾਂ ਦੇ ਵਿੱਚ ਟਰਾਲਾ, ਨਵਿਆਂ ਵਰਗੇ ਟਾਇਰ ਨੇ, ਬੇਦਾਗ ਟਾਇਰ ਨੇ ਵੀਰੋ, ਦੇਖ ਸਕਦੇ ਹੋ ਤੁਸੀਂ। ਜੈਕ ਵਾਲਾ ਟਰਾਲਾ ਇਹ ਵੀਰੋ, 4 ਇੰਚੀ ਹਿੱਸਾ ਲੱਗਿਆ ਹੋਇਆ ਵੀਰੋ ਇਸ ਦੇ, ਪੂਰਾ ਚੰਗਾ ਲੋਹੇ ਦਾ ਬਣਿਆ ਹੋਇਆ ਟਰਾਲਾ, ਪੂਰਾ ਹੈਵੀ ਟਰਾਲਾ ਵੀਰੋ। 3.5 ਫੁੱਟ ਉੱਚਾ ਬੈੱਡ ਲੱਗਿਆ ਹੋਇਆ ਦਾਣਿਆਂ ਵਾਲਾ, ਤੁਸੀਂ ਵੇਖ ਸਕਦੇ ਹੋ। ਚੈਨਰਾਂ ਤੇ ਚਾਸੀ ਬਣੀ ਹੋਈ ਹੈ ਵੀਰੋ ਇਸ ਦੀ, ਦੇਖ ਸਕਦੇ ਹੋ ਤੁਸੀਂ। ਦੇਖ ਪਰਖ ਕੇ ਟਰਾਲਾ ਤੁਸੀਂ ਖਰੀਦ ਸਕਦੇ ਹੋ ਵੀਰੋ, ਜੈਕ ਵਾਲਾ ਟਰਾਲਾ ਵੀਰੋ। ਜੇ ਏਰੀਏ ਦੀ ਗੱਲ ਕਰੀਏ, ਮਲੇਰਕੋਟਲਾ ਏਰੀਏ ਦੇ ਵਿੱਚ ਵੀਰੋ ਟਰਾਲਾ ਇਹ ਖੜ੍ਹਾ, ਜਾ ਕੇ ਤੁਸੀਂ ਦੇਖ ਪਰਖ ਕੇ ਤਸੱਲੀ ਕਰਕੇ ਟਰਾਲਾ ਖਰੀਦ ਸਕਦੇ ਹੋ ਵੀਰੋ। ਟਰਾਲੇ ਦੇ ਵਿੱਚ ਕੋਈ ਕਮੀ ਨਹੀਂ, ਬਿਲਕੁਲ ਨਿਊ ਟਰਾਲਾ ਵੀਰੋ। ਰੰਗ ਪੇਂਟ ਪੂਰਾ ਚੰਗੀ ਕੰਪਨੀ ਦਾ ਕੀਤਾ ਗਿਆ, ਲੋਹਾ ਬਹੁਤ ਚੰਗੀ ਕੰਪਨੀ ਦਾ ਲਾਇਆ ਗਿਆ, ਕੋਈ ਫਰਸ਼ ਨਹੀਂ ਗਲੀ ਕਿਸੇ ਪਾਸਿਓਂ, ਪੂਰੀ ਹੈਵੀ ਚਾਦਰ ਲੱਗੀ ਗਈ ਆ। ਸਾਈਡਾਂ ਵਾਲੀ ਚਾਦਰ, ਹੇਠਲੀ ਚਾਦਰ ਪੂਰੀ ਸਾਫ਼ ਆ ਵੀਰੋ, ਹਿੱਸਾ ਪੂਰਾ ਨਰੋਆ ਲੱਗਿਆ ਹੋਇਆ।
ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 6283855173 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰਾਲੇ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ 1,30,000 ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਇਹ ਕੋਈ ਪੱਕਾ ਰੇਟ ਨਹੀਂ, ਇਹ ਇੱਕ ਡਿਮਾਂਡ, ਇਸ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ ਵੀਰੋ। ਦੇਖ ਪਰਖ ਕੇ, ਤਸੱਲੀ ਕਰਕੇ ਟਰਾਲਾ ਤੁਸੀਂ ਖਰੀਦ ਸਕਦੇ ਹੋ ਵੀਰੋ। ਟਾਇਰਾਂ ਦੀ ਕੰਡੀਸ਼ਨ ਦੁਬਾਰਾ ਫੇਰ ਦੇਖ ਸਕਦੇ ਹੋ, ਬਹੁਤ ਸੋਹਣੇ ਸਾਫ਼ ਟਾਇਰ ਨੇ, ਨਵਿਆਂ ਵਰਗੇ ਟਾਇਰ ਨੇ। ਅੱਗੇ ਆਪਾਂ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਹਾਂ ਫਾਰਮ ਟਰੈਕ 60 ADI tractor ਆ, ਦੇਖ ਸਕਦੇ ਹੋ ਵੀਰੋ। ਪੰਜਾਬ ਨੰਬਰ ਦਾ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਕੋਈ ਕਮੀ ਨਹੀਂ। ਰੰਗ ਪੇਂਟ ਦਾ ਪੂਰਾ ਸਾਫ ਸੋਹਣਾ ਟਰੈਕਟਰ ਆ। ਬਾਡੀ ਲਾਈਨ ਦਾ, ਮਰਗਿਆਟਾਂ ਦਾ, ਲੈਂਕਾਂ ਦਾ, ਹੁੱਕ ਦਾ ਪੂਰਾ ਸੋਹਣਾ ਸਾਫ ਟਰੈਕਟਰ ਆ ਵੀਰੋ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 2009 ਮਾਡਲ ਟਰੈਕਟਰ ਆ ਵੀਰੋ। ਬਿਲਕੁਲ ਨਵੇਂ ਟਾਇਰ ਨੇ ਟਰੈਕਟਰ ਦੇ, ਪਹਿਲੇ ਨਾਮ ਟਰੈਕਟਰ ਆ, ਫਸਟ ਓਨਰ ਟਰੈਕਟਰ ਆ ਵੀਰੋ ਇਹ। ਰੰਗ ਪੇਂਟ ਤੁਸੀਂ ਦੇਖ ਸਕਦੇ ਹੋ, ਸ਼ੋਰੂਮ ਕੰਡੀਸ਼ਨ ਰੰਗ ਪੇਂਟ ਆ ਟਰੈਕਟਰ ਦਾ। ਦੇਖ ਪਰਖ ਕੇ, ਤਸੱਲੀ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਇੰਜਣ ਗੇਅਰ ਦੀ, ਮਗਰਲੇ ਹਿੱਸੇ ਦੀ, ਗੇਅਰ ਦੀ ਵੀਰ ਦੀ ਫੁੱਲ ਗਾਰੰਟੀ ਹੋਊਗੀ। ਵਾਹ ਚਲਾ ਕੇ, ਤਸੱਲੀ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਵੀਰੋ। ਜੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9855822056 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਕਿਸੇ ਪ੍ਰਕਾਰ ਦੀ ਕੋਈ ਵੀ ਟਰੈਕਟਰ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਆ ਜਾਂ ਕੋਈ ਵੀਰ ਖਰੀਦਣ ਦਾ ਚਾਹਵਾਨ ਆ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੋ। ਰੇਟ ਵਿੱਚ ਤੁਹਾਡਾ ਵੀ ਪੂਰਾ ਮਾਣ ਤਾਣ ਕੀਤਾ ਜਾਊਗਾ। ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ, ਵੀਰ ਕੰਨੀਓਂ 2,85,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਇਸ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ ਵੀਰੋ। ਟਰੈਕਟਰ ਨੂੰ ਦੇਖ ਪਰਖ ਕੇ, ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਘਰੇਲੂ ਟਰੈਕਟਰ ਆ, ਕਿਸੇ ਵਪਾਰੀ ਕੋਲ ਟਰੈਕਟਰ ਨਹੀਂ ਵੀਰੋ, ਪਹਿਲੇ ਨਾਮ ਹੀ ਟਰੈਕਟਰ ਆ। ਟਾਇਰ ਬਹੁਤ ਚੰਗੇ ਨੇ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਖਰੀਦਣ ਵਾਲੇ ਵੀਰ ਨੂੰ ਫੋਨ ਜ਼ਰੂਰ ਕਰਨ, ਟਾਈਮ ਪਾਸ ਵਾਲੇ ਵੀਰ ਨੂੰ ਫੋਨ ਨਾ ਕਰਨ ਵੀਰੋ। ਅੱਗੇ ਆਪਾਂ ਗੱਲ ਕਰੀਏ ਤਾਂ ਵੀਰੋ, ਤੁਹਾਡੇ ਲਈ ਲੈ ਕੇ ਆਏ ਆ ਗੁਰਬਾਜ ਕੰਪਨੀ ਦਾ ਰੂਟਾਵੇਟਰ। ਓਰੀਜਨਲ ਰੂਟਾਵੇਟਰ ਆ ਵੀਰੋ ਸਾਰਾ, ਬਹੁਤ ਸੋਹਣਾ ਸਾਫ ਰੂਟਾਵੇਟਰ ਆ। 9 ਫੁੱਟ ਲੰਬਾਈ ਆ ਰੂਟਾਵੇਟਰ ਦੀ ਵੀਰੋ, ਦੇਖ ਸਕਦੇ ਹੋ। ਨਾਲ ਦਾ ਰੰਗ ਪੇਂਟ ਆ ਰੂਟਾਵੇਟਰ ਦੇ। ਗੇਅਰ ਰੂਟਾਵੇਟਰ ਦਾ ਬਿਲਕੁਲ ਨਵਾਂ ਪਿਆ, ਬਹੁਤ ਹੀ ਘੱਟ ਚੱਲਿਆ ਰੂਟਾਵੇਟਰ ਆ ਵੀਰੋ।
ਕੋਈ ਆਵਾਜ਼ ਨਹੀਂ, ਨਵਿਆਂ ਵਰਗੇ ਬਲੇਡ ਪਏ ਨੇ ਵੀਰੋ ਇਸ ਦੇ। ਦੇਖ ਪਰਖ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਏਰੀਏ ਦੀ ਗੱਲ ਕਰੀਏ, ਬਾਘਾ ਪੁਰਾਣਾ ਏਰੀਏ ਦੇ ਵਿੱਚ ਰੂਟਾਵੇਟਰ ਪਿਆ ਵੀਰੋ ਇਹ। ਪਿੰਡ ਮਾਣੂਕੇ ਗਿੱਲ ਵਿੱਚ ਰੂਟਾਵੇਟਰ ਪਿਆ ਇਹ। ਜੇ ਆਪਾਂ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 80,000 ਰੁਪਈਆ ਡਿਮਾਂਡ ਰੱਖੀ ਗਈ ਆ। 75,000 ਰੁਪਈਏ ਦੀ ਹਾਂ ਨਾ ਕੀਤੀ ਗਈ ਆ ਵੀਰ ਕੰਨਿਓ। 75,000 ਰੁਪਈਏ ਦਾ ਰੂਟਾਵੇਟਰ ਬਣੂਗਾ ਵੀਰੋ। ਡਾਲਾ ਤੁਸੀਂ ਦੇਖ ਸਕਦੇ ਹੋ, ਕੋਈ ਫੜਿਆ ਨਹੀਂ ਡਾਲਾ, ਪੂਰਾ ਸਾਫ਼ ਡਾਲਾ। ਚਾਰੇ ਸਪਰਿੰਗ ਬਿਲਕੁਲ ਵਰਕਿੰਗ ਦੇ ਵਿੱਚ ਨੇ। ਗੇਅਰ ਦਾ ਪੂਰਾ ਸਾਫ਼ ਆ, ਗਰਾਰੀਆਂ ਦਾ ਪੂਰਾ ਸਾਫ਼ ਆ, ਕੋਈ ਆਵਾਜ਼ ਨਹੀਂ ਆਉਂਦੀ ਰੂਟਾਵੇਟਰ ਦੀ। ਜੇ ਵੀਰ ਦੇ ਫੋਨ ਦੀ ਨੰਬਰ ਦੀ ਗੱਲ ਕਰੀਏ, 7087212863 ਤੇ ਵੀਰ ਨੂੰ ਤੁਸੀਂ ਫੋਨ ਕਰਕੇ ਰੂਟਾਵੇਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਅਗਲੇ ਪਾਸਿਓਂ ਰੂਟਾਵੇਟਰ ਦੇਖ ਸਕਦੇ ਹੋ ਵੀਰੋ, ਦੋਵੇਂ ਤਵੀਆਂ ਲੱਗੀਆਂ ਹੋਈਆਂ ਨੇ, ਕੋਈ ਚਾਦਰ ਨਹੀਂ ਗਲੀ ਹੋਈ, ਪੂਰਾ ਵਧੀਆ ਰੂਟਾਵੇਟਰ ਆ ਵੀਰੋ। ਖਰੀਦਣ ਵਾਲੇ ਵੀਰ ਨੂੰ ਫੋਨ ਜ਼ਰੂਰ ਕਰਨ। ਦੁਬਾਰਾ ਨੰਬਰ ਫੇਰ ਦੱਸ ਦਿੰਨੇ ਆ, 7087212863 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਰੂਟਾਵੇਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਅੱਗੇ ਆਪਾਂ ਗੱਲ ਕਰੀਏ ਤਾਂ ਤੁਹਾਡੇ ਲਈ 8 ਫੁੱਟ ਲੰਬਾਈ ਵਾਲਾ ਰੂਟਾਵੇਟਰ ਲੈ ਕੇ ਆਏ ਆ। KS company ਦਾ ਰੂਟਾਵੇਟਰ ਆ ਵੀਰੋ, 8 ਫੁੱਟ ਲੰਬਾਈ ਹੈ ਇਸ ਦੀ। ਪੂਰਾ ਸਾਫ ਸੋਹਣਾ ਰੂਟਾਵੇਟਰ ਆ, ਓਰੀਜਨਲ ਪੇਂਟ ਦੇ ਵਿੱਚ ਰੂਟਾਵੇਟਰ ਆ, ਕੋਈ ਕਮੀ ਨਹੀਂ ਰੂਟਾਵੇਟਰ ਦੇ ਵਿੱਚ। ਗੇਅਰ ਦਾ, ਗਰਾਰੀਆਂ ਦਾ ਪੂਰਾ ਸਾਫ ਚੱਲਦਾ ਵੀਰੋ, ਕੋਈ ਆਵਾਜ਼ ਨਹੀਂ ਆਉਂਦੀ, ਨਵਿਆਂ ਵਰਗੇ ਬਲੇਡ ਨੇ, ਤਵੀਆਂ ਨਾਲ ਨੇ ਇਸ ਦੇ। ਜੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਮੋਗਾ ਏਰੀਏ ਦੇ ਵਿੱਚ ਰੂਟਾਵੇਟਰ ਪਿਆ ਵੀਰੋ, ਤੁਸੀਂ ਦੇਖ ਸਕਦੇ ਹੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 7087212863 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਰੂਟਾਵੇਟਰ ਦੇਖ ਸਕਦੇ ਹੋ ਜਾਂ ਜਾਣਕਾਰੀ ਪ੍ਰਾਪਤ ਕਰਨੀ ਹੈ ਕੋਈ ਵੀ, ਵੀਰ ਨੂੰ ਫੋਨ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 65,000 ਰੁਪਈਆ ਡਿਮਾਂਡ ਰੱਖੀ ਗਈ ਆ। 60,000 ਰੁਪਈਏ ਦਾ ਰੂਟਾਵੇਟਰ ਦੇਣਗੇ, ਹਾਂ ਨਾ ਵੀਰੋ। ਰੂਟਾਵੇਟਰ ਦੇਖ ਪਰਖ ਕੇ ਤੁਸੀਂ ਖਰੀਦ ਸਕਦੇ ਹੋ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਸਾਨੂੰ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ ਵੀਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਵਾਜਬ ਰੇਟਾਂ ਦੇ ਵਿੱਚ ਸੰਦੇ ਲੈ ਕੇ ਆਉਂਦੇ ਰਹਾਂਗੇ ਖੇਤੀਬਾੜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।